ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਓ। ਗੁਲਾਮੀ ਵਾਲਾ ਗੁਲਾਮ ਪੱਤਰਾਂ, ਜ਼ਿਲ੍ਹਾ ਆ ਗਿਆ ਸੱਜਣੋ ਫਿਰੋਜ਼ਪੁਰ। ਗੁਲਾਮੀ ਵਾਲੇ ਨਗਰ ਦੇ ਵਿੱਚੋਂ ਗੁਲਾਮ ਪੱਤਰਾਂ ਤੋਂ ਤੁਹਾਨੂੰ ਤਿੰਨ ਐਨੀਮਲ ਵਿਖਾਉਣੇ ਆ ਸੱਜਣੋ। ਇੱਕ ਝੋਟੀ ਬਿਲਕੁਲ ਤਾਜੀ ਸੂਈ ਵੀ ਤੇ ਦੋ ਝੋਟੀਆਂ ਸੱਜਣੋ ਗੱਭਣਾਂ ਤੇ ਇੱਕ ਟੌਪ ਦੀ ਵੱਡੀ ਨੀਲੀ ਰਾਵੀ ਦੀ ਮੱਝ ਤੁਹਾਨੂੰ ਸਾਹਮਣੇ ਸਕਰੀਨ ਤੇ ਚੱਲਦੀ ਨਜ਼ਰ ਆਉਂਦੀ ਆ। ਇਹਦੀ ਵੀ ਡਿਟੇਲ ਲਵਾਂਗੇ, ਕਰਮਾਂ ਵਾਲੀ ਨੇ ਕਿੰਨਾ ਕੁ ਪਿਛਲੇ ਸੂਏ ਦੁੱਧ ਦੱਧ ਪਾਇਆ ਤੇ ਕਿਹੜਾ ਸੂਆ ਸੂੰਦੀ ਆ। ਤੇ ਉਹ ਝੋਟੀ ਸੂਈ ਸਵਾਈ ਆ। ਇੱਕ ਹੋਰ ਕੋਕਾ ਪੀਸ ਆ, ਉਹ ਵੀ ਤੁਹਾਨੂੰ ਮੈਂ ਪਹਿਲਾਂ ਚੈੱਕ ਕਰਾ ਦਿਆਂ। ਇਹ ਆਹ ਦੇਖੋ, ਜਮਾਂ ਹੀ ਨਿੱਕਾ ਸਿੰਗ ਆ। ਇਹ ਵੀ ਕੱਟੀ ਪਹਿਲੂਣ ਸੂੰਦੀ ਆ ਤੇ ਲੇਵੇ ਭਾਂਡੇ ਦੀ ਬਰੀਕੀ ਬਹੁਤ ਸੋਹਣੀ ਸਟਾਰਟ ਕੀਤੀ ਕਰਮ ਵਾਲੀ ਨੇ। ਦੇਖੋ, ਆਜੋ ਕੱਲਾ ਕੱਲਾ ਤੋਰ ਕੇ ਵੇਖੀ ਚੱਲਦੇ ਆ, ਨਾਲੇ ਆਪਾਂ ਸੱਜਣੋ ਇਹਨਾਂ ਦੇ ਰੇਟ ਜਾਣ ਲਈਏ। ਨੀਲੀ ਰਾਵੀ ਤੋਂ ਕਰਾਂਗੇ ਸ਼ੁਰੂ। ਤੇ ਭਾਊ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਮੇਰਾ, ਤੂੰ ਸੁਣਾ?
ਕਿਰਪਾ।
ਚੜ੍ਹਦੀ ਕਲਾ ਭਾਊ ਦੀ।
ਕਿਰਪਾ।
ਤੇ ਐਡਰੈਸ ਆਪਣਾ?
ਪਿੰਡ ਗੁਲਾਮ ਪੱਤਰਾ, ਜ਼ਿਲ੍ਹਾ ਫਿਰੋਜ਼ਪੁਰ।
ਮੋਬਾਈਲ ਨੰਬਰ ਜੀ?
6284231688।
ਅੱਜ ਢਿੱਲਾ ਜਿਹਾ, ਕੀ ਗੱਲ ਆ?
ਨਹੀਂ, ਢਿੱਲਾ ਨਹੀਂ।
ਕਿ ਸਫ਼ਰ ਕਰਕੇ ਆਏ?
ਸਫ਼ਰ ਕਰਕੇ ਆਏ, ਹੁਣੇ ਹੀ ਉਤਰਿਆ ਯਾਰ ਗੱਡੀ।
ਅੱਛਾ, ਅੱਜ ਚੋਟੀ ਦਾ ਵਪਾਰੀ ਆ, ਹਨਾ?
ਨਹੀਂ, ਚੋਟੀ ਦਾ ਤਾਂ ਕਾਹਦੇ ਆ ਆਪਾਂ ਯਾਰ।
ਨਹੀਂ, ਨਹੀਂ, ਨਹੀਂ।
ਇਹ ਜਿਹੜੇ ਸੱਜਣ ਪਿਆਰ ਕਰਦੇ ਉਹਨਾਂ ਸਦਕੇ ਹੀ ਹੈ।
ਠੀਕ ਆ, ਸਹੀ ਗੱਲ ਆ, ਲੱਖ ਰੁਪਈਏ ਦੀ ਗੱਲ ਆ।
ਠੀਕ ਹੈ।
ਜੇ ਪਿਆਰ ਕਰਨਗੇ ਤਾਂ
ਪਿਆਰ ਕਰਨਗੇ ਨਾ, ਕਲਾਕਾਰ ਹੁੰਦਾ ਉਹਨਾਂ ਦੇ ਸਿਰ ਤੇ।
ਹਾਂ, ਸਰੋਤਿਆਂ ਦੇ ਸਿਰ ਤੇ।
ਸਰੋਤਿਆਂ ਸਿਰ ਤੇ।
ਹਨਾ?
ਕਲਾਕਾਰੀ ਉਂਝ ਨਹੀਂ।
ਹਾਂ, ਉਂਝ ਨਹੀਂ, ਕੋਈ ਨਹੀਂ ਜਾਣਦਾ।
ਨਾ, ਉਂਝ ਨਹੀਂ ਕੋਈ ਜਾਣਦਾ।
ਵਾਕਈ। ਤੇ ਆ ਮੈਂਹ ਆਪਣੀ ਪਹਿਲਾਂ ਇੱਥੋਂ ਸ਼ੁਰੂ ਕਰੀਏ ਵੀ ਇਹ ਹੈ ਕਿਹੜੇ ਮਾਲੀ ਦੀ ਆ?
ਲੈਪੋ ਗੈਰੀ ਵਾਲੇ ਨੂੰ ਲੋਕੀ ਜਾਣਦੇ ਸੀ, ਦੁਨੀਆ ਜਾਣਦੀ ਸੀ।
ਲੈਪੋ ਗਹਿਰੀ ਵਾਲੇ ਦੀ ਇਹ ਆਪ ਧੀ ਆ।
ਹਾਂ।
ਤੇ ਗੱਭਣ ਕਿਹੜੇ ਤੋਂ ਆ?
ਕੋਹੇ ਨੂਰ ਤੋਂ।
ਕੋਹੇ ਨੂਰ ਤੋਂ ਗੱਭਣ ਆ ਕਰਮ ਵਾਲੀ।
ਹਾਂ।
ਕਿਆ ਬਾਤ ਆ, ਚੂੜ ਚੱਕ ਵਾਲਾ ਕੋਹੇ ਨੂਰ ਹੈ।
ਹਾਂਜੀ।
ਤੇ ਸੂਆ ਕਿਹੜਾ?
ਉਹਦਾ ਲੱਗਿਆ।
ਹੈ?
ਸੀਮਨ ਉਹਦਾ।
ਸੀਮਨ ਉਹਦਾ ਲੱਗਿਆ, ਹਾਂ, ਉਹਦੇ ਸੀਮਨ ਹੀ ਆ, ਸਹੀ ਆ।
ਇਹ ਡਾਇਰੈਕਟ ਇਹ ਆਪ ਗਹਿਰੀ ਦੀ।
ਗਹਿਰੀ ਦੀ ਆ। ਓਕੇ, ਅੱਜ ਉਂਗਲ ਖੜੀ ਆ।
ਖੜੀ।
ਨਹੀਂ, ਠੀਕ ਆ ਫਿਰ। ਤੇ ਸੂਆ ਇਹ ਕਿਹੜਾ ਦੱਸਤੀ?
ਤੀਜਾ।
ਤੀਜਾ ਸੂਆ।
ਉਹ ਤੀਜਾ ਤੇ ਮੈਂ ਤਾਂ ਚੌਥਾ ਹੀ ਕਹਿੰਦਾ ਸੀ।
ਠੀਕ ਆ, ਤੀਜਾ ਜਾਂ ਚੌਥਾ ਕੋਈ ਚੱਕਰ ਨਹੀਂ। ਤੇ
ਕਾਗਜ਼ ਵਰਗੇ। ਇਹ ਤਾਂ ਨਾ ਯਾਰ ਨੀਲੀ ਰਾਵੀ ਦਾ ਨਾ ਫਿਰੋਜ਼ਪੁਰ ਵਾਲੇ ਬੜਾ ਫੋਨ ਲਾਉਂਦੇ, ਬਾਈ ਜੀ ਫਿਰੋਜ਼ਪੁਰੋਂ ਨਾ ਨੀਲੀ ਰਾਵੀ ਮੈਂਹ ਨਿਕਲਦੀ। ਮੈਂ ਕਿਹਾ ਭਾਊ ਮੈਂ ਲੈਂਦਾ ਨਹੀਂ ਨੀਲੀ ਰਾਵੀ ਦੀ।
ਨਹੀਂ ਲਿਆ ਕਰ ਨੀਲੀ ਦਾ।
ਇਹਦਾ ਉਹਨਾਂ ਦਾ ਪਿਆਰ ਹੈ ਜਿਹੜਾ ਆਪਾਂ ਨੂੰ ਪਿਆਰ ਕਰਦੇ ਸੀ ਨੀਲੀ ਰਾਵੀ।
ਤੇ ਸੱਜਣੋ ਇਹ ਨੋਟ ਕਰ ਲਓ ਵੀ ਸਿੰਗ ਇੱਕ ਠਾਂ ਤੇ ਇੱਕ ਤਾਂਹ। ਤੇ ਸੂਆ ਆ ਗਈ ਇਹ ਤੀਜਾ ਚੌਥਾ, ਤੇ ਦਿਨ ਕਿੰਨੇ ਲੈ ਜੂ?
ਦਿਨ ਕੋਈ 10-12 ਦਿਨ ਲੈ ਜੇ।
10 12। ਤਰੀਕ ਤਰੂਕ ਨਹੀਂ ਪੁੱਛੀ?
ਉਹ ਤਰੀਕ ਯਾਰ ਨਾ ਉਹ ਆਂਹਦੇ ਸਾਨੂੰ ਭੁੱਲ ਗਈ ਤਰੀਕ।
ਅੱਛਾ,
ਬੰਦੇ ਵਿਚਾਰੇ ਨਾ ਭਗਤ ਸੀ।
ਠੀਕ ਆ। ਤੇ ਥਣਾਂ ਥੁਣਾ ਲੋ ਟਿੱਪੀ ਓਕੇ?
ਮੈਂ ਨਾ ਯਾਰ ਓਕੇ।
ਭਾਰ ਪੂਰ ਲਿਓ
ਇੱਥੋਂ ਦੀ ਮੈਂ ਟਿੱਪੀ ਫਿਰ ਇੰਡੀਆ 'ਚ ਨਹੀਂ ਪਾਸ ਫੇਲ ਹੁੰਦੀ।
ਨਹੀਂ ਠੀਕ ਆ। ਅੱਜ ਸੱਜਣੋ ਭਾਵਾਂ ਸਫਰ ਕਰਕੇ ਆਇਆ, ਥੋੜਾ ਊਂ ਢਿੱਲਾ ਤੇ ਪਰ ਅੱਜ ਉਂਗਲ ਖੜੀ ਆ। ਲੈ ਪੁੱਤ ਕਰ ਤੋਰ ਇਹਦੀ ਚੈੱਕ।
ਬਾਹਰ ਕੱਢ।
ਸੱਜਣੋ ਤੋਰ ਚੈੱਕ ਕਰ ਲਓ, ਸਰੀਰਕ ਢਾਂਚਾ ਮੈਂਹ ਦਾ ਵੇਖਣ ਯੋਗ ਆ।
ਮਧਰੀ ਡੋਲੀ, ਮਧਰੀ ਡੋਲੀ।
ਸਾਂਭਣ ਵਾਲੇ ਸੱਜਣ ਨੇ ਵੀ ਰੂਹ ਖੁਸ਼ ਕੀਤੀ ਹੋਈ ਆ ਕਿ ਯਾਰ ਘਰ ਖਵਾਇਆ ਰਾਣੀ ਨੂੰ, ਕੋਈ ਸ਼ੱਕ ਨਹੀਂ। ਤੇ ਦੁੱਧ ਭਾਊ ਜੀ ਇਹਨੇ ਪਿਛਲੇ ਸੂਏ ਦਾ ਕੀ ਰਿਕਾਰਡ ਰੱਖਿਆ?
15 ਕਿਲੋ ਭਾਈ।
ਲਓ ਵੀ ਸੱਜਣੋ, 15 ਕਿਲੋ ਦੁੱਧ ਤੱਕੜੀ ਵਾਲਾ ਰਾਣੀ ਨੇ ਨਾਰਮਲ ਦਿੱਤਾ ਹੋਊਗਾ, ਕੋਈ ਕਹਿਣ ਵਾਲੀ ਗੱਲ ਨਹੀਂ। ਤੁਰਦੀ ਤੋਂ ਗੈਸ ਲਾਇਓ ਵੀ ਟੌਪ ਦਾ ਨਗੀਨਾ ਮੈਂਹ ਆ। ਜੇ ਕਿਤੇ ਪ੍ਰਮਾਤਮਾ ਇੱਕ ਰਹਿਮਤ ਕਰ ਦਿੰਦਾ ਇਹਦੇ ਤੇ ਵੀ ਜਾਂ ਤਾਂ ਮੀਣੀ ਤੇ ਜਾਂ ਕਰ ਦਿੰਦਾ ਕੁੰਡੀ, ਤੇ ਫੇਰ ਇਹਦੀਆਂ ਗੱਲਾਂ ਸੱਜਣੋ ਕਿਤੇ ਹੋਰ ਹੋ ਜਾਣੀਆਂ ਸੀ, ਚਰਚਾ ਦਾ ਵਿਸ਼ਾ ਬਣਨੀ ਸੀ ਮੈਂਹ ਇਹ। ਤੇ ਬਾਕੀ ਹੁਣ ਵੀ ਕਰਮਾਂ ਵਾਲੀ ਰਾਣੀ ਆ, ਤੇ ਕਿਹੜੇ ਘਰੇ ਜਾਊਗੀ?
ਮੱਲਾਂ ਤੇ ਨਾ ਤੁਰਦੀ।
ਹਾਂ ਲਓ ਵੀ ਸੱਜਣੋ, ਭਾਊ ਸਰਵਣ ਕਹਿੰਦਾ ਵੀ ਮੱਲਾਂ ਵਾਂਗੂ ਤੁਰਦੀ ਆ ਤੇ ਹੈ ਹੀ ਮੱਲ ਆ। ਤੇ ਭਾਊ ਜੀ ਇਹਦਾ ਰੇਟ ਕੀ ਰਹੂਗਾ?
ਮਧਰੀ ਡੋਲੀ। ਹਾਂ, ਇਹਦਾ ਰੇਟ ਅੱਜ ਤਾਂ ਹੈਗਾ ਯਾਰ 1.40।
ਅੱਛਾ, ਤੇ ਕੱਲ ਨੂੰ
ਹਾਂ, ਤੇ ਤਿਆਰ ਹੋਈ ਦਾ ਤਾਂ ਪਤਾ ਨਹੀਂ
ਨਾ ਯਾਰ ਐ ਨਾ ਕਰੋ, ਜਾਇਜ਼ ਜੀ ਦੇ ਦਈਏ ਥੋੜੀ ਬਹੁਤੀ ਧੱਕਾ।
ਯਾਰ। ਮੈਂ ਤਾਂ ਵੇਖ
ਮੈਂ ਵੇਖ ਲਈ, ਸਾਂਭਣੀ ਪੈਣੀ।
ਬਰੇਡ ਜਿੰਨੇ ਤਿਆਰ।
1.40 ਚੋਂ ਕਿੰਨਾ ਕੁ ਮਾਨ ਤਾਨ ਕਰਦੀ ਹੈ?
ਹਾਂ, ਪੰਜ ਕਰਦੀ ਫਿਰ।
ਮਾਨ ਤਾਨ ਤਾਂ ਕਰ। 1.35 ਦੀ, ਉਹਦੇ ਚੋਂ ਕੋਈ ਜੇ ਭੈਣ ਭਰਾ ਫੋਨ ਲਾ।
ਹਾਂ, ਨਹੀਂ ਯਾਰ ਹੁਣ ਨਹੀਂ ਰਹਿ ਜਾ ਸਕੇਗੀ ਨਾ, ਪੱਕੀ ਗੱਲ।
ਅੱਛਾ ਪੱਕੀ ਗੱਲ? ਕਿਉਂ ਵੀ ਸ਼ੇਰਾ 1.35 ਚੋਂ ਹੈਂ?
ਚੱਲ ਅੱਗੋਂ ਫਿਰ ਜਿਵੇਂ ਅਗਲਾ ਆਖੇਗਾ ਉਵੇਂ ਕਰਾਂਗੇ।
ਮਾੜਾ ਜਿਹਾ ਬੋਲ ਪਾ, ਤੂੰ ਵੀ ਵਾਟੀ ਦੇਈ ਜਾਂਦਾ ਕੱਲੇ ਮੁੱਛਾਂ ਨੂੰ।
ਮੈਂ ਨਾ ਸੰਧੂ ਸਾਹਿਬ, ਜਿਵੇਂ ਤੁਸੀਂ ਕਹਿ ਦਿਓ, ਬਾਕੀ ਆਪਾਂ ਸਾਡੇ।
ਨਹੀਂ ਮੈਂ ਨਹੀਂ ਕੁਛ ਕਹਿੰਦਾ, ਮੈਂ ਬਹੁਤ ਸੋਹਣਾ।
ਨਹੀਂ,
ਹਾਂ, ਹਾਂਜੀ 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 ਹਾਂਜੀ।
ਅਸੀਂ ਤਾਂ ਪਹਿਲਾਂ ਵੀ ਗੱਲਾਂ ਕਰਦੇ ਸੀ ਹਨਾ, ਵੀ ਕੱਲੀ ਮੈਨੂੰ ਐ ਆ ਵੀ ਅਗਲੇ ਨੂੰ ਸਾਂਭਣੀ ਪੈਣੀ ਆ, 5-10 ਹਜ਼ਾਰ ਖਵਾਉਣਾ ਇਹਨੂੰ।
ਹਾਂ, ਨਹੀਂ, ਖਾਣਾ ਦੇਗਾ ਹੀ, ਪਰ ਇਹ ਨਹੀਂ ਵੀ ਬੱਚੇ ਤਿਆਰ, ਬੱਚੇ ਲੈਣੇ ਤੇ ਫਿਰ ਕੁਆਲਿਟੀ ਤਾਂ ਪੂਰੀ ਹੈ ਕਿਤੇ ਪਾਸੇ।
ਹਾਂ ਇਹ ਵੀ ਸੋਚੋ। ਅੱਖਾਂ ਦੋਨਾਂ ਜਵਾਬ ਹੈਗੇ ਨਾ।
ਹਾਂ ਬਿਲਕੁਲ।
ਹਾਂ ਹਾਂ, ਦੋਵਾਂ ਦੋਵਾਂ।
ਓਕੇ, 1.35 ਚੋਂ ਮਾਨਤਾਨ ਹੋ ਜੂ।
ਹਾਂਜੀ,
ਹਾਂ, ਕੋਈ ਗੱਲ ਨਹੀਂ, ਕਰ ਦਿਆਂਗੇ।
ਲਓ ਇਹ ਆ ਝੋਟੀ ਕਿਹੜਾ ਸੂਆ?
ਦੂਜਾ।
ਦੂਜਾ ਸੂਆ।
ਹਾਂਜੀ,
ਤੇ ਕਿੰਨੇ ਦਿਨਾਂ ਦੀ ਸੂਈ ਤੇ ਕਿੰਨਾ ਦੁੱਧ ਆ ਜੀ?
8 ਦਿਨ ਸੂਈ, 12 ਕਿਲੋ ਦੁੱਧ ਤੇ ਆਪਾਂ 11 ਦੱਸਾਂਗੇ।
ਹਾਂ, 8 ਦਿਨਾਂ ਦੀ ਸੂਈ ਥੱਲੇ ਦੁੱਧ 12 ਤੇ ਆਪਾਂ 11 ਦੱਸ ਦਿਆਂਗੇ।
ਹਾਂ, 11 ਮੰਨ ਕੇ ਕੋਈ ਵੀ ਸੌਦਾ ਕਰੇ।
ਚੋਣ ਚਾਣ
ਮੈਂ ਨਾ ਯਾਰ ਮੁੱਠੀ
ਮੈਂ ਨਾ ਜਮਾਂ ਓਕੇ।
ਅੱਛਾ, ਐਨ ਕਰਮਾਂ ਵਾਲੀ ਪੀੜ੍ਹੀ ਦੇ ਪਾਵੇ ਵਾਂਗੂ ਥਣ ਲਈ,
ਨਹੀਂ ਉਕੜਦੀ। ਹਾਂ, ਮੁੱਠੀ ਨਹੀਂ ਉਕੜਦੀ।
ਹਾਂ, ਮੈਂ ਨਾ ਪੂਰੇ ਓਕੇ।
ਨਾੜਾਂ ਨੂੜਾਂ ਬੜੀਆਂ ਲੇਵੇ ਤੇ ਝੋਟੀ ਦੇ
ਹਾਂ,
15 ਕਿਲੋ ਦੁੱਧ ਦੇਵੇ।
ਦੇ ਦੂਗੀ। ਬੱਚਾ ਇਹਦੇ ਕੋਲੇ ਕੀ ਅੱਛਾ?
ਆਹ
ਕੱਟਾ ਜੀ,
ਕੱਟਾ ਇਹਦੇ ਕੋਲੇ। ਸੱਜਣੋ ਤੂੰ ਖੋਲ ਉਨੀ ਦੇਰ ਇਹਦੀ ਤੋਰ ਕਰਾਈਏ।
ਨਾੜੂਆ ਨਾਲ ਹੀ ਉਹਦੇ ਵੇਖ ਲਾ।
ਨਾੜੂਆ ਹੈ ਨਹੀਂ ਗਾ, ਲੈ ਗਿਆ ਫਿਰ।
ਉਹ ਹੋਏਗਾ
ਉਹ ਨਹੀਂ ਹੈਗਾ, ਐ ਨਾ ਕਰਿਆ ਕਰ। ਇੰਨੇ ਕੁ ਦਿਨਾਂ ਦੀ ਸੂਈ ਆ ਸੱਜਣੋ, ਹਫਤੇ ਦੇ ਅੰਦਰ ਬਾਹਰ ਹੀ। ਤੇ ਬਾਕੀ ਬੱਚੇ ਤੇ ਚਲੀ ਗਈ, ਇਹ ਵੀ ਚੈੱਕ ਕਰ ਲਓ ਵੀ ਸਹਿਮਤ ਓਕੇ ਆ। ਤੇ ਦੁੱਧ ਨਾੜਾਂ ਨਾ ਲੇਵਾ ਇਹਦਾ ਪੂਰਾ ਗੁੰਦਿਆ ਪਿਆ ਸੱਜਣੋ, ਨਾੜਾਂ ਨਾਲ ਹੀ। ਵੇਖੋ, ਮਿਲਕ ਵੇਨ ਬੜੀ ਸਟਰੋਂਗ ਆਉਂਦੀ ਆ ਤੇ ਕੱਦ ਕਾਠ ਵੀਰ ਦੇ ਤੋਂ ਅੰਦਾਜ਼ਾ ਲਾ ਲਿਓ, ਸੰਭੀ ਇਹ ਵੀ ਚੰਗੀ ਆ। ਬਿਲਕੁਲ ਤਾਜੀ ਝੋਟੀ ਥੱਲੇ 11 ਕਿਲੋ ਦੁੱਧ ਆ ਸੱਜਣੋ, ਦੁੱਧ 12। ਤੇ ਹੌਲੀ ਤੋਰ ਮਾੜੀ ਜੀ, ਬਾਹਲੀ ਕਾਹਲੀ ਕਰੀ ਜਾਨਾ, ਮੋੜ ਲਾ।
ਇਹ ਤੁਰਦੀ ਐ ਘੋੜੀਆਂ ਤਰ੍ਹਾਂ।
ਹਾਏ, ਚੱਲ ਕੋਈ ਨਹੀਂ, ਜਾਣ ਦੇ ਇਹਨੂੰ ਗੁੱਸੇ ਨੂੰ। ਲਓ ਵੀ ਸੱਜਣੋ, ਕਰ ਲਓ ਮੇਰੇ ਭੈਣਾਂ ਭਰਾ ਸਾਰੇ ਇਹਦੀ ਤੋਰ ਚੈੱਕ। ਤੇ ਬਾਕੀ ਨਾ ਇਹ ਨੋਟ ਕਰ ਲਿਓ ਵੀ ਚਵਾਈ ਟਾਈਮ ਹੀ ਆ ਮਿੱਤਰੋ। ਕਿਉਂ?
ਬੱਚਾ ਲਾ ਦੇਣੇ ਸੰਧੂਆ।
ਅੱਛਾ, ਲਾ ਦੇ, ਲਾ ਦੇ, ਤੂੰ ਰੀਝਾਂ ਪੂਰੀਆਂ ਕਰ ਲਾ ਅੱਜ, ਤੂੰ ਵੇਖੀ ਜਾਊ ਜਿਹੜੀ ਹੋਊ। ਲਓ ਵੀ ਸੱਜਣੋ, ਆਂਹਦਾ ਬੱਚਾ ਲਾਉਂਗਾ, ਇਹਦੀਆਂ ਧਾਰਾਂ ਧੂਰਾਂ ਤੁਹਾਨੂੰ ਚੈੱਕ ਕਰਾ ਦੂੰਗਾ। ਤੇ ਬਾਕੀ ਉਦੋਂ ਬਾਅਦ ਆਪਾਂ ਜਿਹੜੀ ਪਹਿਲਣ ਕੱਟੀ ਆ ਉਹ ਵੀ ਚਲਾ ਕੇ।
ਚਲਾ ਦੇ।
ਸੱਜਣੋ, ਬੱਚਾ ਜਿਹੜਾ ਨਾ ਆਪਾਂ ਝੋਟੀ ਦੂਜੇ ਸੂਏ ਵਾਲੀ ਦੇ ਥੱਲੇ ਛਡਾ ਤਾ ਤੇ ਤੁਹਾਨੂੰ ਧਾਰਾਂ ਮੈਂ ਚੈੱਕ ਕਰਾ ਦੂੰਗਾ, ਦੁੱਧ ਤੁਸੀਂ ਚੋ ਲੈਣਾ। ਤੇ ਨੀਲੀ ਰਾਵੀ ਦੀ ਮੈਂਹ ਨੂੰ ਫੇਰ ਝਾਤ ਮਾਰ ਲਓ ਸੱਜਣੋ, ਕਰਮਾਂ ਵਾਲੀ ਜਿਉਂਦੀ ਰਵੇ, ਥੱਬੇ ਦਾ ਲੇਵਾ ਬਣਾ ਕੇ ਸੂਗੀ ਤੇ ਮਿਲਕ ਵੇਨ ਨਾ ਗਾਵਾਂ ਵਰਗੀ ਆਉਂਦੀ ਆ। ਤੇ ਆਜੋ, ਇਹ ਮੱਝ ਪਸਮ ਦੀ ਆ ਤੇ ਉਨੀ ਦੇਰ ਆਪਾਂ ਭਾਊ ਤੋਂ ਪਹਿਲਣ ਕੱਟੀ ਦੀ ਵੀ ਡਿਟੇਲ ਜਿਹੜੀ ਉਹ ਲੈ ਲਈਏ, ਬਾਹਲਾ ਸਮਾਂ ਲੇਟ ਹੋਈ ਜਾਂਦੇ ਆ। ਭਾਊ ਜੀ, ਇਹ ਸੂਆ ਪਹਿਲਾ ਹੀ ਆ?
ਇਹ ਪਹਿਲਾ, ਦੰਦ ਵੇਖ ਲਾ।
ਠੀਕ ਆ, ਦੰਦਾਂ 'ਚ ਕਿਵੇਂ ਹੋ ਗਈ?
ਚੌਕ ਦੇ ਪੁੱਟਦੀ ਪਈ ਏ।
ਦੋਂਦੇ ਪੂਰੇ ਕਰਕੇ ਚੌਕ ਦੇ ਪੁੱਟਦੀ ਆ। ਦਿਨ ਕਿੰਨੇ ਲੈ ਜੂ ਰਾਣੀ?
ਇਹ ਦਿਨ ਤਾਂ ਚੱਲ ਯਾਰ ਹਫਤਾ ਲੈ ਜੂ, ਸੂਣ ਦਾ ਤਾਂ ਪਤਾ ਹੀ ਨਹੀਂ। ਇਹ ਤਾਂ ਤੂੰ ਆਣਾ ਤੇ ਮੈਂ ਵੀਡੀਓ ਪਾ ਦੇਣਾ।
ਠੀਕ ਆ।
ਹਨਾ?
ਕਰ ਇੱਧਰ ਨੂੰ।
ਅਜੇ ਤਾਂ ਮੇਰਾ ਵੇਚਣ ਦਾ ਹੀ ਨਹੀਂ ਮਨ ਹੈਗਾ।
ਵੇਖੋ ਸੱਜਣੋ, ਕਿਆ ਬਾਤ ਆ, ਕੱਟੀ ਨੇ ਗਾਂਹ ਵਾਲਾ ਲੇਵਾ ਪੂਰਾ ਤਿਆਰ ਕਰ ਲਿਆ ਤੇ ਮਗਰ ਨੂੰ ਸ਼ੁਰੂ ਕਰਤਾ। ਪਸਮ ਪਈ?
ਹਾਂ।
ਨਹੀਂ ਠੀਕ। ਫੜੀਂ ਕਰਾਂ ਬਈ ਭਾਪੇ, ਕਰਾਂ ਆ ਜਾ ਮਾੜਾ ਜਿਹਾ।
ਤੂੰ ਨਾ ਤੂੰ ਮੈਂ ਪਸਮਾ ਚੋ।
ਹਾਂ, ਕੋਈ ਗੱਲ ਨਹੀਂ, ਕੋਈ ਚੋ ਲੋ, ਮੱਝ ਹੀ ਧਾਰਾਂ ਹੀ ਵਿਖਾਉਣੀਆਂ ਤੁਸੀਂ, ਬਾਹਲੀਆਂ ਨਾ ਮਾਰੀਂ ਥੱਲੇ।
ਫਿਰ ਅਗਲਾ ਕਹਿ ਦਿੰਦਾ।
ਹਾਂ।
ਸਮੁੰਦਰ ਵੇਸਟ ਕਰ ਰਹੇ ਨੇ।
ਲਓ ਵੀ ਸੱਜਣੋ, ਚਵਾਈ ਵੱਲੋਂ ਮਗਰਲੇ ਥਣਾਂ ਵੱਲੋਂ ਤਾਂ ਬੇਫਿਕਰ ਹੋ ਜਾਓ ਤੇ ਅਗਲੇ ਥਣਾਂ ਵੱਲੋਂ ਵੀ ਬੇਫਿਕਰ ਹੋ ਜਾਓ। ਐਨ ਓਕੇ ਆ। ਵੇਖੋ ਪਸਮਾ ਸੱਟਿਆ ਕਰਮਾਂ ਵਾਲੀ ਨੇ, ਚਾਰਾਂ ਥਣਾਂ ਦਾ ਆਪਸੀ ਗੈਪ ਗੂਪ ਚੈੱਕ ਕਰ ਲਓ। ਤੇ ਇਹਦਾ ਰੇਟ ਕੀ ਰਹੂਗਾ ਸ਼ਾਹ ਜੀ?
ਹਾਂਜੀ।
ਆਹ ਝੋਟੀ ਦਾ।
ਲੈਣ ਵਾਲਾ।
ਦੇਣ ਲੈਣ।
ਕੁਛ ਵੀ ਨਹੀਂ ਛੱਡਣਾ।
ਨਹੀਂ, ਐ ਨਾ ਕਿਹਾ ਕਰ ਤੂੰ, ਛਡਾ ਲੈਂਦੇ ਹੁੰਦੇ ਛਡਾਉਣ ਵਾਲੇ, ਤੇਰੇ ਨਾਲ ਵੀ ਤਗੜੇ ਪਏ ਉਂਗਲ ਖੜੀ ਵਾਲੇ। ਦੱਸੀਂ ਕਰਾਂ ਮਾੜਾ ਜਿਹਾ।
1.15।
1.15?
ਹਾਂ।
ਉਹਦੇ ਚੋਂ?
ਦੇਣ ਲੈਣ ਵਾਲਾ, ਮਾਣ ਤਾਣ ਕਰਾਂਗੇ ਬਸ।
ਮਾਣ ਤਾਣ ਕਰਦੀਂ।
ਨਹੀਂ, ਬਿਲਕੁਲ ਜਾਇਜ਼ ਏ।
ਅੱਛਾ।
ਛੇ ਦੰਦ ਦੀ ਮੂੰਹ।
ਛਿੱਗੀ।
ਹਾਂ।
ਇੱਧਰ ਹੋ ਜਾ, ਪੈਰ ਨਾ ਮਿੱਧੇ ਤੇਰਾ, ਮਗਰੋਂ ਚੈੱਕ ਕਰਾ ਦਈਏ ਪਸਮਾਈ ਹੋਈ ਝੋਟੀ। 1.15 ਰੇਟ ਆ ਸੱਜਣੋ। ਕਰ ਲਓ ਚੈੱਕ ਬੈਕ ਸਾਈਡ ਤੋਂ ਫੇਰ ਇਹਦੇ ਥਣ ਲੇਵੇ ਦੀ ਕੁਆਲਿਟੀ। ਹਿੱਕ ਦੇ ਪੁੱਤ ਮਾੜੀ ਜੀ ਪਰੇ ਨੂੰ।
ਹਾਂ, ਨਹੀਂ ਠੀਕ ਹੈ, ਠੀਕ ਹੈ, ਠੀਕ ਹੈ, ਓਕੇ ਆ। ਤੇ ਇਹ ਹਫਤਾ 10 ਦਿਨ ਲੈ ਜੂ ਝੋਟੀ ਆ ਵੀ ਆਪਣੀ।
ਹਾਂ, ਹਾਂ।
ਇਹਦੀ ਤੋਰ ਤਾਂ ਕਰਾਈਏ ਚੈੱਕ ਪੁੱਤ। ਸੱਜਣੋ, ਦੋਂਦ ਦੇ ਦੰਦ ਜਿਹੜੇ ਇਹਨੇ ਕੰਪਲੀਟ ਕਰਕੇ ਤੇ ਚੌਕ ਦੇ ਜਿਹੜੇ ਉਹ ਕਰਦੀ ਪਈ ਏ ਪੂਰੇ ਸ਼ੂਰੇ। ਤੇ ਵੇਖੋ, ਹੁਸਨ ਬਹੁਤ ਆ ਕੱਟੀ ਦੇ ਸੱਜਣੋ, ਸਿੰਗ ਜਮਾਂ ਹੀ ਰਿੰਗ, ਭਾਵੇਂ ਨੇੜਿਓਂ ਹੀ ਮੋੜ ਲਈਂ ਇਹਨੂੰ, ਬਾਹਲਾ ਗਾਂਹ ਨਾ ਲੈ ਕੇ ਜਾਈਂ। ਤੇ ਦੇਖੋ, ਕੱਟੀ ਬਹੁਤ ਸੁੰਦਰ ਆ, ਸੋਹਣਾ ਮੂੰਹ ਬਾਹਲਾ ਸੋਹਣਾ ਹਨਾ।
ਮੂੰਹ ਛੋਟਾ ਜਿਹਾ।
ਹਾਂ, ਕਮਾਲਾ ਡਰ ਹੀ ਨਾ ਜਾਵੇ, ਕਈ ਵਾਰੀ ਪਸ਼ੂ ਡਰ ਜਾਂਦਾ। ਵੇਖੋ ਸੱਜਣੋ, ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾਉਂਗਾ। ਤੋਰ ਵੇਖੋ ਇਹਦੀ ਕਿਹੋ ਜੀ ਆ, ਹਨਾ? ਮਗਰਮੱਛ ਵਾਂਗੂ ਤਰਦੀ ਆ। ਵੇਖੋ, ਚਮੜੀ ਵੇਖੋ ਕਿੰਨੀ ਕਰਮਾਂ ਵਾਲੀ ਦੀ, ਐਨ ਪਤਲੀ ਤੇ ਓਕੋ।
ਕੋਮਲ।
ਫੇਰ ਵੇਖੋ ਸੰਧੂ
ਸਾਰੀਆਂ ਸਾਹਿਬ। ਕੋਮਲ। ਇੱਧਰ ਉੱਧਰ ਵੀ ਕੋਮਲ ਹੈ, ਨੀਲੀ ਰਾਵੀ।
ਇਹ ਤਾਂ ਜਮਾਂ ਹੀ ਐ ਜਿਵੇਂ ਭਾਊਆਂ ਦਾ ਨੇਬੂ ਵਾਲਾ ਪਿੰਡਾ ਹੈ।
ਨਿੰਬੂ ਕਾ ਮਿਲਕ ਵੈਨ ਵੇ।
ਨਿੰਬੂ। ਵਾਕਿਆ ਹੀ ਸਰੀਰ ਤੇ ਨਾੜਾਂ ਨੂੜਾਂ ਬੜੀਆਂ।
ਫਿਰ ਸੰਧੂ ਸਾਹਿਬ, ਝੋਟੀ ਭੱਲ ਨਹੀਂ ਪਾ ਰਹੀ।
ਹਾਂ, ਲੇਵਾ ਠੋਸ ਤਿਆਰ ਕਰਦੀ ਆ, ਹਨਾ?
ਦੁੱਧ ਲਾ ਰਹੀ ਵੇਖੋ।
ਹਾਂ।
ਥਣ ਥੂਣ ਚੈੱਕ, ਵਿੱਥੀ ਵੇਖੋ।
ਕਰਮਾਂ ਵਾਲੀ ਦੀ ਬਹੁਤ, ਇੱਕ ਮੂੰਹ ਬਾਹਲਾ ਸੋਹਣਾ।
ਹਾਂ, ਮੂੰਹ।
ਇਹਦਾ ਰੇਟ ਕੀ ਰੱਖਾਂਗੇ? ਤੇਰੇ ਤੇ ਨਾ ਕਰਦੇ ਆ ਕੈਮਰਾ।
ਇਹਦਾ ਆਪਣੇ ਤੇ ਕਰ ਦਿਓ।
ਹਾਂ।
ਇਹਦਾ ਆਪਾਂ ਇੱਕ ਪੂਰਾ।
ਉਹ ਕੀ ਹੁੰਦਾ ਇੱਕ ਪੂਰਾ? ਤੂੰ ਸਿੱਧੀ ਗੱਲ ਦੱਸ ਭਾਊ, ਹਨਾ?
ਲੱਖ।
ਖੁੱਲ੍ਹ ਕੇ ਖੇਡ।
ਨਾ ਨਾ, ਖੁੱਲ੍ਹ ਕੇ।
1 ਲੱਖ ਰੁਪਈਆ। ਨਾ ਯਾਰ, ਐ ਨਾ ਕਰੋ ਤੁਸੀਂ।
ਤੂੰ ਆਣਾ ਵੀਡੀਓ ਪਾ ਦਿੱਤੀ ਆ, ਮੇਰਾ ਪਾਉਣ ਨੂੰ ਨਹੀਂ ਜੀ ਕਰਦਾ।
ਤੇ ਰੱਖ ਲੈ ਇਹਨੂੰ ਫਿਰ ਸਾਈਡ ਤੇ ਬੰਨ੍ਹ ਕੇ।
ਸਾਈਡ ਤੇ ਕਾਹਤੋਂ ਰੱਖਾਂਗੇ? ਜੇ ਤਿਆਰ ਕਰਕੇ ਪਾਵਾਂਗੇ ਅਗਲੇ ਨੂੰ, ਆਪੇ ਨੂੰ ਗਾਹਕ ਨੂੰ ਖਿੱਚੇਗੀ।
ਅੱਛਾ, ਇਹਦਾ 1 ਲੱਖ ਰੁਪਈਆ।
ਹਾਂ।
ਤੇ ਹੋਰ ਕੋਈ ਪਿਆਰ ਮੁਹੱਬਤ?
ਪਿਆਰ ਮੁਹੱਬਤ ਕਰ ਦਾਂਗੇ।
ਮਾੜੀ ਜੀ ਐ ਨੂੰ ਕਰ ਦੇਂਗਾ ਹੁਣ?
ਕੋਈ ਲੈਣ ਵਾਲਾ ਬੰਦਾ ਆਵੇ ਤੇ ਫਿਰ ਤਾਂ ਪਿਆਰ ਮੁਹੱਬਤ ਕਰ ਦਾਂਗੇ ਜਿਹੜਾ।
ਵੇਖੋ ਸੱਜਣੋ, 1 ਲੱਖ ਰੁਪਈਆ ਤੇ ਕੋਕਾ ਪੀਸ ਝੋਟੀ। ਦਿਨ ਜ਼ਰੂਰ 10 ਸਾਂਭਣੀ ਪੈਣੀ ਆ। ਤੇ ਇੱਕ ਇਹ ਵੀ ਨੋਟ ਕਰ ਲਿਓ, ਆਈ ਵੀ ਮੀਣੀ ਵਾਲਿਆਂ ਦੇ ਘਰੋਂ।
ਹਾਂ, ਮੀਣੀ ਵਾਲੇ।
ਮੀਣੀ ਵਾਲਿਆਂ
ਹਨਾ?
ਸਿਕੰਦਰ ਦੀ ਆਪ ਹੀ।
ਸਿਕੰਦਰ ਦੀ ਆਪ ਆ।
ਹੀਰੇ ਤੋਂ ਗੱਭਣ।
ਹੀਰੇ ਤੋਂ ਗੱਭਣ। ਤੇ ਸਿੰਗ ਤੇ ਜਿਵੇਂ ਤੂੰ ਕਹਿਣਾ ਨਾ ਹੱਥ ਰੱਖ ਦਈਏ ਤੇ ਲੱਭਦਾ ਨਹੀਂ।
ਰੱਖ ਦਿੰਦਾ ਲੈ।
ਹਾਂ, ਲੈ, ਵਾਕਿਆ ਹੀ ਕੋਕਾ ਝੋਟੀ ਆ। ਲਓ ਵੀ ਸੱਜਣੋ, ਇਹ ਐਨੀਮਲ ਇਸ ਵੇਲੇ ਗੁਲਾਮ ਪੱਤਰਾ ਨਗਰ ਦੇ ਵਿੱਚ ਆ, ਗੁਲਾਮੀ ਵਾਲਾ, ਫਿਰੋਜ਼ਪੁਰ ਜ਼ਿਲ੍ਹੇ ਦਾ ਨਗਰ ਆ। ਤੇ ਇੱਥੋਂ ਸਾਦਿਕ ਵੀ ਬਿਲਕੁਲ ਨੇੜੇ ਆ, 10, 12, 15 ਕਿਲੋਮੀਟਰ ਦੀ ਦੂਰੀ, ਤੇ ਫਿਰੋਜ਼ਪੁਰ ਸ਼ਹਿਰ ਵੀ ਇੰਨਾ ਹੀ ਆ। ਇੱਕ ਤਾਜ਼ੀ ਸੂਈ।
ਸੰਧੂ ਸਾਹਿਬ, ਇੱਕ ਗੱਲ ਕਰਨੀ ਸੀ।
ਹਾਂਜੀ, ਹਾਂਜੀ। ਹਾਂਜੀ ਮਹਾਰਾਜ।
ਆਹ ਤਾਂ ਉਹ ਸੱਜਣਾਂ ਨੇ ਜਿਹੜੇ ਆਪਾਂ ਨੂੰ ਰੋਜ਼ ਫੋਨ ਲਾਉਂਦੇ ਨੇ, ਭਾਜੀ ਨੀਲੀ ਰਾਵੀ ਦੀ ਫਿਰੋਜ਼ਪੁਰੋਂ ਮੈਂਹ ਨਹੀਂ ਮਿਲਦੀ।
ਹਾਂ।
ਹਨਾ?
ਇਹ ਪਰ ਕੱਢੀ ਵੀ ਹੀਰਾ ਹੀ ਆ। ਮਹੀਆਂ ਤਾਂ ਮਿਲਦੀਆਂ ਨੀਲੀ ਦੀਆਂ, ਪਰ ਐਡੀਆਂ ਐਡੀਆਂ, ਐਡੀਆਂ ਐਡੀਆਂ ਨਹੀਂ ਮਿਲਦੀਆਂ। ਵਾਕਿਆ ਹੀ, ਕੋਈ ਸ਼ੱਕ ਨਹੀਂ। ਧੰਨਵਾਦ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ ਲਈ।